ਨਾਲ ਜੋ ਪੁੱਤ ਵਿਆਹੁਣ ਜਾਊ ਤੇ ਉਹਦੀ ਜੰਨ ਨਾ ਉੱਥੇ ਖਿਲਾਰ ਲੈ ਕੇ ਜਾਵੇ, ਤੇ ਆਪਾਂ ਦੇਖਾਂਗੇ ਸੜਕ ਤੇ ਤੜਫਦੇ ਨੂੰ ਤੇ ਹਸਪਤਾਲ ਨਾ ਪਹੁੰਚ ਬਿਮਾਰ ਜਾਵੇ। ਉਹ ਜਾ ਕੇ ਲੋਕਾਂ ਨੂੰ ਮੱਤ ਦੀ ਗੱਲ ਦੱਸੂ, ਇੱਥੋਂ ਲੰਘਣਾ ਮੱਖਣ ਬਰਾੜ ਜਾਵੇ। ਤੇ ਜਾ ਕੇ ਲੋਕਾਂ ਨੂੰ ਮੱਤ ਦੀ ਗੱਲ ਦੱਸੂ, ਇੱਥੋਂ ਲੰਘਣਾ ਮੱਖਣ ਬਰਾੜ ਜਾਵੇ।
ਸਾਲਾਨਾ ਮੈਂਬਰਸ਼ਿਪ ਵੀ ਹੈ, ਦੋ ਸਾਲਾਂ ਵਾਸਤੇ ਦੋ ਸੌ ਹੈ, ਲਾਈਫ ਟਾਈਮ ਦਾ ਗਿਆਰਾਂ ਸੌ ਰੁਪਇਆ। ਕਦੇ ਮੇਰੇ ਪਿੰਡ ਦੇ ਮੁੰਡੇ ਵੇਖ ਲੋ ਜਿਉਂ ਟਾਲੀ ਤੇ ਪਾਵੇ, ਬਈ ਕਨੀ ਧਾਰਿਓ ਬਣਦੇ ਚਾਦਰਾ, ਓ ਕਨੀ ਧਾਰਿਓ ਬਣਦੇ ਚਾਦਰਾ, ਪਿੰਜਰੀ ਨਾਲ ਛਹਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ ਸਿਫਤ ਕਰੀ ਨਾ ਜਾਵੇ, ਭੰਗੜਾ ਪਾਉਂਦਿਆਂ ਦੀ।
ਕਰਕੇ ਕਦੇ ਹਾਂ ਕਰਕੇ ਅੱਜ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਅੱਜ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ, ਅੱਜ ਨੱਚ ਲੈ ਗਿੱਧੇ ਚ ਮੇਰੀ ਬਾਂਹ ਫੜ ਕੇ।
ਆ ਬੋਲੀ ਤਾਂ ਪਾ ਦਿਓ, ਬੋਲੀ ਤਾਂ ਪਾ ਦਿਓ।
ਭਰਿਆ ਸ਼ਗਨਾਂ ਦਾ ਵੇੜਾ ਨੀ, ਵੇੜਾ ਭਰਿਆ ਸ਼ਗਨਾਂ ਦਾ।
ਬੋਲੀ ਪਾ ਦਿਓ, ਕੱਲੀ ਬੋਲੀ ਪਾ ਦਿਓ ਬਸ।
ਇਹ ਆ ਗਿਆ।
ਸਾਰਿਆਂ ਨੂੰ ਦੱਸ ਕੇ ਹੇਠਾਂ ਵਾਲਿਆਂ ਨੂੰ ਪਤਾ ਨਹੀਂ ਲੱਗਿਆ। ਜਦੋਂ ਦਾ ਬਾਈ ਜੀ ਗਾਉਣ ਲੱਗੇ ਨੇ, ਉੱਪਰ ਡਾਂਸ ਬੰਦ ਨਹੀਂ ਹੋਇਆ। ਮੈਂ ਬੜੇ ਇਸ਼ਾਰੇ ਕੀਤੇ ਥੱਲੇ ਵਾਲਿਆਂ ਨੂੰ ਵੀ ਭਾਈ ਉੱਠ ਜਾਓ, ਉੱਠ ਜਾਓ।
I think I think ਮੈਨੂੰ ਲੱਗਦਾ ਲਾਸਟ ਬੈਂਚ ਵਾਲੀ ਨਿਸ਼ਾਨੀ ਇਹ ਹੈ।
ਜੀ, ਸੋ ਇੱਕ ਛੋਟੀ ਜਿਹੀ ਅਨਾਉਂਸਮੈਂਟ ਸਾਡੇ।
ਹਾਂਜੀ।
ਐਕਚੁਅਲੀ ਮੈਂ ਆ ਲਾ ਪਤਾ ਕਿਉਂ ਨਹੀਂ ਰਿਹਾ, ਹੇਅਰ ਟ੍ਰਾਂਸਪਲਾਂਟ ਕਰਾਇਆ ਤਾਂ ਕਰਕੇ ਲਾ ਰਿਹਾ। ਨੀ ਇਹ ਗੱਲ ਤੇ ਹਰ ਕੋਈ ਜਾਣਦਾ ਏ, ਓ ਮੇਲਾ ਮੇਲੀਆਂ ਦਾ ਹੋਰਾਂ ਜਾ ਭਾਈਆਂ ਨੂੰ ਛੱਡ ਫਕੀਰ ਹੋਇਆ ਤੇ ਹੀਰ ਛੱਡ ਗਈ ਸਾਥ ਸਹੇਲੀਆਂ ਦਾ। ਓਏ ਅੱਖਾਂ ਦੇ ਵਿੱਚ ਤੂੰ ਅੱਖਾਂ ਦਬਾ ਲੈ, ਮੇਰੇ ਵੱਲ ਨੂੰ ਕਰਕੇ ਮੂੰਹ ਮਿੱਤਰਾ। ਓਏ ਉੱਥੇ ਕਿਹੜਾ ਦੁਨੀਆ ਨੀ ਵਸਦੀ, ਓਏ ਉੱਥੇ ਕਿਹੜਾ ਦੁਨੀਆ ਨੀ ਵਸਦੀ। ਚੱਲ ਲਾ ਦੇ ਤੀਰ ਤੇ ਦਾ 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 ਦਾ।
ਜਗ੍ਹਾ ਧੁੱਲੀ ਜਾਂਦੀ, ਉੱਥੇ ਥਾਂ ਮਿਲਦੀ। ਕਿਆ ਬਾਤ ਹੈ ਯਾਰ, ਕਿਆ ਕਿਆ ਆਪਣੇ ਆਨੰਦ ਹੀ ਆਨੰਦ।
ਓ ਲਾਉਣੀ ਤੇਰੇ ਨਾਲ ਯਾਰੀ।
ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ। ਤੇਰੇ ਪਿੰਡ ਵਿੱਚ ਚਰਚਾ ਦਾ ਵਿਸ਼ਾ ਬਣਿਆ। ਹੋ ਵੀਰ ਸੰਗਰੇੜੀ ਗੱਲ ਮੰਨੂ ਸਾਰੀ ਤੇਰੀ। ਜੱਟੀਏ ਤੇਰੇ ਲਈ ਮੁੰਡਾ ਹੋਣ ਵਾਸਤੇ, ਤੇਰੇ ਲਈ ਮੁੰਡਾ ਹੋਣ ਵਾਸਤੇ।
ਬੈਠਦੀ ਬੁਲਟ ਉੱਤੇ, ਬੈਠਦੀ ਬੁਲਟ ਉੱਤੇ, ਬੈਠਦੀ ਬੁਲਟ ਉੱਤੇ ਛਾਲ ਮਾਰ ਕੇ ਨੀ ਦਿਲੋਂ ਵਹਿਮ ਕੱਢ ਕੇ। ਚੰਡੀਗੜ੍ਹ ਝੀਲ ਦੀ ਕਰਾ ਦੂੰ ਤੈਨੂੰ ਸੈਰ, ਉਹ ਚੰਡੀਗੜ੍ਹ ਝੀਲ ਦੀ ਕਰਾ ਦੂੰ ਤੈਨੂੰ ਸੈਰ ਅੱਜ ਟਾਈਮ ਕੱਢ ਕੇ। ਸੋਹਣੀਏ ਦੇਖਦੀ ਬੁਲਟ ਜੱਟ ਦਾ, ਹਵਾ ਦੇ ਸਮਾਨ ਜਾਊ ਧੂੜਾਂ ਪੱਟਦਾ। ਸੋਹਣੀਏ ਦੇਖਦੀ ਹਵਾ ਦੇ ਸਮਾਨ ਜਾਊ, ਦੋਵੇਂ ਬਹਿ ਕੇ ਕਰਾਂਗੇ ਪਿਆਰ ਦੀਆਂ ਗੱਲਾਂ। ਚੰਡੀਗੜ੍ਹ ਝੀਲ ਦੀ ਕਰਾ ਦੂੰ ਤੈਨੂੰ ਸੈਰ, ਚੰਡੀਗੜ੍ਹ ਝੀਲ ਦੀ ਕਰਾ ਦੂੰ ਤੈਨੂੰ ਸੈਰ ਅੱਜ ਟਾਈਮ ਕੱਢ ਕੇ।
ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਅਠਾਸੀ ਦਾ ਇਹ ਬੈਚ ਇੱਕ ਸਰਪ੍ਰਾਈਜ਼ ਜਿਹੜਾ ਸਨਮਾਨ ਰੌਸ ਦੇ ਪ੍ਰਬੰਧਕਾਂ ਨੂੰ ਦੇ ਰਿਹਾ।
ਥੋੜਾ ਉਹਨਾਂ ਸ਼ਾਰਟ ਕਰ, ਵੀਡੀਓ ਕਰ।
ਸੋ ਸਾਰੇ ਹੀ ਅਸੀਂ ਵਧਾਈ ਦੇ ਪਾਤਰ ਹਾਂ।
ਤੁਹਾਡੇ ਹੀ ਹੈ ਜੀ, ਤਾਂ ਹੀ ਮੈਂ ਇੱਧਰ ਧਿਆਨ ਰੱਖਿਆ ਹੋਇਆ, ਮੈਨੂੰ ਪਤਾ ਸੀ ਅਗਲਾ ਨਾਮ ਤੁਹਾਡਾ ਹੈ।
ਸੋ ਲਾਡੀ ਸਾਹਿਬ ਲਈ ਜ਼ੋਰਦਾਰ ਤਾੜੀਆਂ।
ਇਹ ਵਾਈਸ ਪ੍ਰੈਜ਼ੀਡੈਂਟ, ਸੈਕਟਰੀ,
ਸੈਕਟਰੀ ਸਾਹਿਬ।
ਬਿਲਕੁਲ ਬਿਲਕੁਲ, ਇਹ ਵੀ ਸਰਪ੍ਰਾਈਜ਼ ਹੈ ਜੀ ਇਹਨਾਂ ਵੱਲੋਂ।
ਅੱਜ ਚਲਾਇਓ ਵੀਰੇ। ਹੈਲੋ ਹੈਲੋ। ਸੋ ਸਰਦਾਰ ਅਵਤਾਰ ਸਿੰਘ ਸੰਧੂ ਜੀ, ਜ਼ੋਰਦਾਰ ਤਾੜੀਆਂ, ਜਿਹੜੇ ਰੌਸ ਦੇ ਮੌਜੂਦਾ ਪ੍ਰੈਜ਼ੀਡੈਂਟ ਨੇ, ਇਹਨਾਂ ਦੇ ਲਈ ਜ਼ੋਰਦਾਰ ਤਾੜੀਆਂ। ਫਿੱਕੀਆਂ ਨਹੀਂ ਪੈਣੀਆਂ ਚਾਹੀਦੀਆਂ, ਪਕੌੜੇ ਦਾ ਮੁੱਲ ਮੋੜ ਕੇ ਜਾਣਾ। ਸੋ
ਸਾਡੇ ਅਗਲੇ
ਜੀ
ਗੁਰਵਿੰਦਰ ਸਿੰਘ ਬਰਾੜ ਸਰ।
ਸੋ ਭੱਟ ਸਾਹਿਬ ਤੇ ਇਹਨਾਂ ਦੀ ਪੂਰੀ ਸਮੁੱਚੀ ਟੀਮ।
ਗੁਰਵਿੰਦਰ ਸਿੰਘ ਬਰਾੜ ਸਰ,
ਹਾਂਜੀ, ਗੁਰਵਿੰਦਰ ਸਿੰਘ ਬਰਾੜ ਸਾਹਿਬ ਨਾਲ ਸਰ ਨਾਲ ਅਹੁਦਾ ਅਨਾਉਂਸ ਕਰ ਦਿਆ ਕਰੋ ਜੀ।
ਗੁਰਵਿੰਦਰ ਸਿੰਘ ਬਰਾੜ ਸਰ, ਤਾੜੀਆਂ ਹੋਣੀਆਂ ਚਾਹੀਦੀਆਂ। ਵਾਰਮ ਹੋਏ ਕਰਦੇ ਸਾਰੇ, ਇੰਨਾ ਸਨਮਾਨ ਜੋੜਿਆ ਤੇ ਇੰਨਾ ਇੰਨਾ ਕੁ ਤਾਂ ਬਣਦਾ ਇਹਨਾਂ ਦਾ, ਤੇ ਤਾੜੀਆਂ ਵੀ ਹੋਣੀਆਂ ਚਾਹੀਦੀਆਂ।
ਬਿਲਕੁਲ। ਬੇਨਤੀ ਫਿਰ ਤੋਂ ਕਿ ਜਾਣਾ ਕਿਸੇ ਨੇ ਨਹੀਂ, ਪ੍ਰੋਗਰਾਮ ਹਜੇ ਇਸੇ ਤਰ੍ਹਾਂ ਚੱਲਦਾ ਰਹੇਗਾ।
ਤੇ ਅਗਲੇ ਸਾਡੇ ਅਵਾਰਡ ਆਫ ਹੈਗੇ ਆ ਜੀ Mister golden Singla,
ਹੋ ਗਈ, ਹੋ ਗਈ।
golden Singla, ਹਾਂਜੀ, ਉਹਨਾਂ ਦਾ ਸਨਮਾਨ ਵੀ ਤੁਸੀਂ ਲੈ ਲਓ
Balwinder Singh Mann A S I sir, ਮੇਰੀ ਆਵਾਜ਼ ਸੁਣਦੇ ਹੋਣ ਤਾਂ ਬਲਵਿੰਦਰ ਸਿੰਘ ਮਾਨ ਏਐਸਆਈ ਸਰ,
ਜੀ।
Balwinder Singh Mann sir A S I. ਤੇ
ਹਾਂਜੀ ਜੀ, ਕਿਆ ਨਾਮ ਹੈ ਤੁਹਾਡਾ?
ਜੱਗਾ ਸਿੰਘ ਬਰਾੜ।
ਪਿੱਛੇ ਥੋੜਾ ਪਿੱਛੇ। ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਹਾਂਜੀ, ਜੱਗਾ ਸਿੰਘ ਬਰਾੜ।
ਅਮ, ਅੱਜ ਲੋਹੜੀ ਦੇ ਪੁਰਾਣੇ ਵਰਕ ਜਿਹੜੇ ਹੈਗੇ ਸਟੂਡੈਂਟ ਆਏ ਹੋਏ ਇੱਥੇ, ਕੀ ਕੀ ਕਹਿਣਾ ਚਾਹੋਗੇ ਉਹਨਾਂ ਨੂੰ?
ਹਾਂਜੀ ਹਾਂਜੀ। ਉਹਨਾਂ ਨੂੰ ਵੇਖ ਕੇ ਬਹੁਤ ਖੁਸ਼ੀ ਹੁੰਦੀ ਹੈ। ਮੈਂ ਤਾਂ ਸਾਰੇ ਰਲ ਮਿਲ ਕੇ ਜਿੰਨਾ ਚਿਰ ਜਿਉਂਦੇ ਓਨਾ ਚਿਰ ਇਸੇ ਰਜਿੰਦਰਾ ਕਾਲਜ ਆਇਆ ਕਰੀਏ ਤੇ ਆਈਏ ਤੇ ਨਾਲੇ ਖੁਸ਼ੀ ਮਨਾਈਏ ਤੇ ਨਾਲੇ ਸਾਰੇ ਰਲ ਮਿਲ ਕੇ ਗਾਈਏ।
ਕਿ- ਤੁਸੀਂ ਸਟੂਡੈਂਟ ਸੀਗੇ ਪਹਿਲਾਂ?
ਹਾਂਜੀ।
ਤੁਸੀਂ ਪਹਿਲਾਂ ਸਟੂਡੈਂਟ ਸੀਗੇ?
ਹਾਂ, ਸਟੂਡੈਂਟ ਸਾਨੂੰ ਉੱਨੀ ਸੌ ਸੱਤਰ ਚ ਇੱਥੋਂ ਬੀਏ ਕੀਤੀ ਹੈ ਮੈਂ।
ਹੂੰ।
ਤੇ ਉਦੋਂ ਮੈਂ ਇੱਥੇ ਕਾਲਜ ਦਾ ਬੈਸਟ ਵੀ ਸੀਗਾ ਤੇ ਕਬੱਡੀ ਦਾ ਵੀ ਕੈਪਟਨ ਸੀ ਇਸ ਕਾਲਜ ਦਾ।
ਕਿਸ ਤਰ੍ਹਾਂ ਲੱਗਦਾ ਤੁਹਾਨੂੰ ਅੱਜ ਇੱਥੇ ਇਕੱਠੇ ਹੋ ਕੇ?
ਵਧੀਆ ਲੱਗਦਾ, ਬਹੁਤ ਵਧੀਆ ਲੱਗਦਾ। ਕਾਲਜ ਨੂੰ ਵੇਖ ਕੇ ਪਹਿਲਾਂ ਤਾਂ ਰੂਹ ਖੁਸ਼ ਹੁੰਦੀ ਹੈ ਤੇ ਬਾਕੀ ਜਿਹੜੇ ਸਟੂਡੈਂਟ ਮਗਰੋਂ ਆਏ ਵੇ ਆ, ਉਹਨਾਂ ਨੂੰ ਵੇਖ ਕੇ ਤਾਂ ਹੋਣੀ ਹੋਣੀ ਹੈ। ਹੈਂ, ਉਹਨਾਂ ਨੂੰ ਇਹ ਬਣਦਾ ਵੀ ਐਂ ਕਰਕੇ ਭਾਈ ਆਹ ਕਾਲਜ ਹੈ ਜਿੱਥੇ ਪੈਰ ਵੀ ਧਰ ਲਓਗੇ ਤਾਂ ਵੀ ਤੁਹਾਨੂੰ ਨੱਚਣ ਟੱਪਣ ਲੱਗੂਗਾ।
ਠੀਕ।
ਮੈਡਮ, ਤੁਹਾਡਾ ਕੀ ਨਾਮ ਹੈਗਾ ਜੀ ਤੇ?
ਅ, ਮੈਂ ਡਾਕਟਰ ਜੋਤਸਨਾ, ਪ੍ਰਿੰਸੀਪਲ, ਸਰਕਾਰੀ ਰਜਿੰਦਰਾ ਕਾਲਜ ਬਠਿੰਡਾ।
ਜੀ, ਅੱਜ ਤੁਹਾਡੇ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ ਹੈਗਾ, ਇਸ ਦੇ ਬਾਰੇ ਥੋੜ੍ਹਾ
ਇਹ ਕਾਲਜ ਦੀ ਜਿਹੜੀ ਓਲਡ ਸਟੂਡੈਂਟਸ ਐਸੋਸੀਏਸ਼ਨ ਹੈ, ਰਜਿੰਦਰਾ ਓਲਡ ਸਟੂਡੈਂਟਸ ਸੁਸਾਇਟੀ, ਉਹਨਾਂ ਦੇ ਵੱਲੋਂ ਹਰ ਸਾਲ ਦੀ ਤਰ੍ਹਾਂ ਹੀ ਐਤਕੀ ਵਾਰੀ ਵੀ ਲੋਹੜੀ ਦਾ ਤਿਉਹਾਰ ਅਤੇ ਐਲੂਮੀਨਾਈ ਮੀਟ ਜਿਹੜੀ ਹੈ ਉਹ ਮਨਾਈ ਜਾ ਰਹੀ ਹੈ ਰਜਿੰਦਰਾ ਕਾਲਜ ਦੇ ਵਿੱਚ ਔਰ ਇਹ ਤੀਸਰੀ ਐਲੂਮੀਨਾਈ ਮੀਟ ਹੈ। ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੈ ਇਹ ਕਿ ਸਾਡੇ ਪੁਰਾਣੇ ਪੁਰਾਣੇ ਜਿਹੜੇ ਸਟੂਡੈਂਟ ਸੀਗੇ ਜਿਹੜੇ ਉਹ ਅੱਜ ਸਾਡੇ ਕਾਲਜ ਦੇ ਵਿਹੜੇ ਵਿੱਚ ਆਏ ਹਨ ਅਤੇ ਉਹਨਾਂ ਨੇ ਇੱਥੇ ਆ ਕੇ ਸਾਨੂੰ ਮਾਣ ਬਖਸ਼ਿਆ ਹੈ ਔਰ ਅ, ਬੜੀ ਖੁਸ਼ੀ ਹੁੰਦੀ ਹੈ ਦੇਖ ਕੇ ਕਿ ਕਿਸ ਤਰ੍ਹਾਂ ਉਹ ਜਿਹੜੀ ਉਹਨਾਂ ਨੇ ਆਪਣਾ ਸਮਾਂ ਇੱਥੇ ਪੜ੍ਹਾਈ, ਜਵਾਨੀ ਦਾ ਸਮਾਂ ਜਿਹੜਾ ਇੱਥੇ ਗੁਜ਼ਾਰਿਆ ਸੀ, ਉਹਨੂੰ ਇੱਕ ਵਾਰੀ ਫੇਰ ਉਹ ਅ, ਜਿਹੜਾ ਹੈ ਯਾਦ ਕਰ ਰਹੇ ਹਨ ਔਰ ਵਿਛੜੇ ਜਿਹੜੇ ਦੋਸਤ ਹਨ, ਇਹ ਇੱਕ ਸਾਧਨ ਹੈ ਉਹਨਾਂ ਨੂੰ ਮਿਲਾਉਣ ਦਾ।
ਉਹ ਸਰ ਜੀ ਭਾਜੀ ਮਾੜਾ ਸਾਈਡ।
ਔਰ ਅਸੀਂ ਉਮੀਦ ਕਰਦੇ ਹਾਂ ਕਿ ਅਗਲੇ ਸਾਲਾਂ ਦੇ ਵਿੱਚ ਵੀ ਅਸੀਂ ਇਸੇ ਤਰ੍ਹਾਂ ਹੀ ਇਸ ਤਰ੍ਹਾਂ ਦੇ ਫੰਕਸ਼ਨ ਮਨਾਉਂਦੇ ਰਵਾਂਗੇ ਔਰ ਅ, ਸਮੂਹ ਜਿਹੜੇ ਰਜਿੰਦਰਾ ਕਾਲਜ ਦੇ ਪਾਸ ਆਊਟ ਸਟੂਡੈਂਟਸ ਹਨ, ਉਹ ਇਸ ਮਿਲਣੀ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਂਦੇ ਰਹਿਣਗੇ।
ਕੁਝ ਐਦਾਂ ਲੱਗਿਆ ਵੀ
ਹਾਂਜੀ ਜੀ, ਕੀ ਕਹਿਣਾ ਚਾਹੋਗੇ ਅੱਜ ਦੇ ਪ੍ਰੋਗਰਾਮ ਤੇ ਆ ਕੇ ਤੁਸੀਂ ਜਿਹੜਾ ਇੱਥੇ ਰੱਖਿਆ ਗਿਆ ਪੁਰਾਣੇ ਸਟੂਡੈਂਟਾਂ ਵਾਸਤੇ?
ਇਹ ਬਹੁਤ ਵਧੀਆ ਉਪਰਾਲਾ ਸੀ ਸਾਰਿਆਂ ਨੇ, ਜਿਨ੍ਹਾਂ ਨੇ ਵੀ ਸੱਜਣਾ ਮਿੱਤਰਾਂ ਨੇ ਇਹ ਕੀਤਾ, ਖਾਸ ਤੌਰ ਤੇ ਪ੍ਰੋਫੈਸਰ ਮਨਜੀਤ ਸਿੰਘ ਜੀ ਔਰ ਮੈਡਮ ਜੋਸ਼ਨਾ ਜੀ ਔਰ ਜਿੰਨੇ ਵੀ ਅ, ਪ੍ਰੋਫੈਸਰ ਸਾਹਿਬਾਨ ਨੇ, ਅ, ਇੱਥੋਂ ਬੜਾ ਕੁਝ ਸਿੱਖਿਆ ਅਸੀਂ। ਔਰ ਸਾਰਾ ਇਹ ਕਾਲਜ ਕਰਕੇ ਆ ਚਾਰ ਪੰਜ ਸਾਲ ਇੱਥੇ ਬੜੀਆਂ ਰੌਣਕਾਂ ਸੀ ਲਾਈਆਂ, ਮਿਊਜ਼ਿਕ ਦੇ ਸਟੂਡੈਂਟ ਸੀ ਸਾਰੇ ਗਰੁੱਪ, ਸਾਰਾ ਪਿਆਰ ਸਾਰੀ ਮੁਹੱਬਤ ਮਿਲੀ। ਸੋ ਅੱਜ ਆ ਕੇ ਪੁਰਾਣੇ ਸੱਜਣ ਮਿੱਤਰ ਜਿੰਨੇ ਵੀ ਮਿਲੇ ਆ, ਸਾਰੇ ਮੇਰੇ ਪੁਰਾਣੇ ਆੜੀ ਖੜੇ ਨੇ ਨਾਲ, ਤੋ ਬੜਾ ਮੈਨੂੰ ਆਨੰਦ ਆਇਆ। ਔਰ ਉਹ ਸਟੇਜ ਜਿਹੜੀ ਸਟੇਜ ਤੇ ਮੈਂ ਕਦੇ ਰਿਹਰਸਲਾਂ ਕਰਦਾ ਹੁੰਦਾ ਸੀ, ਅ, ਖ- ਅ, ਟੋਨੀ ਬਾਤਲ ਸਰ ਦੇ ਨਾਲ ਮੈਂ ਉੱਥੇ ਥੀਏਟਰ ਕਰਦਾ ਰਿਹਾ ਔਰ ਅ, ਗੁਰਜੀਤ ਮਾਨ ਜੀ ਦੀ ਰਹਿਨੁਮਾਈ, ਸਿੱਧੂ ਸਾਹਿਬ ਦੇ ਅ, ਸਾਰਾ, ਔਰ ਉਹ ਅੱਜ ਉਹ ਸਾਰਿਆਂ ਨੂੰ ਮਿਲ ਕੇ ਬਸ ਐਦਾਂ ਲੱਗਦਾ ਸੀ ਫਲੈਸ਼ਬੈਕ ਚੱਲ ਰਹੀ ਹੈ, ਫਿਲਮ ਚੱਲ ਰਹੀ ਹੈ, ਪੁਰਾਣੀਆਂ ਗੱਲਾਂ ਬਾਤਾਂ ਯਾਦ ਆ ਗਈਆਂ।
ਕਦੇ ਮਨ ਦੇ ਵਿੱਚ ਇਹ ਵੀ ਸੋਚਿਆ ਸੀਗਾ ਵੀ ਆਪਾਂ ਇਸ ਤਰ੍ਹਾਂ ਇੱਥੇ ਆ ਕੇ ਮਿਲ ਸਕਾਂਗੇ?
ਇੱਦਾਂ ਇੱਦਾਂ ਕਦੇ ਬਣਾਇਆ ਮਤਲਬ, ਮ, ਸ- ਇਹ ਅਸੀਂ ਸਰਕਲ ਦੇ ਜਿਹੜੇ ਪੁਰਾਣੇ ਜਿਹੜੇ ਖਾਸ ਜੁੜੇ ਹੋਏ ਬੰਦੇ ਆ ਜਿਵੇਂ, ਉਹ ਤਾਂ ਮਿਲਦੇ ਰਹਿੰਦੇ ਸੀ, ਪਰ ਐ ਨਹੀਂ ਪਤਾ ਵੀ ਸਾਰੇ ਇਕੱਠੇ ਹੋ ਲਾਂਗੇ ਅੱਜ। ਸੋ ਮੈਂ ਚਾਹੁੰਦਾ ਕਿ ਅਗਲੀ ਵਾਰੀ ਫੇਰ ਅਸੀਂ ਗਿਆਰਾਂ ਤਰੀਕ ਨੂੰ ਫੇਰ ਲੋਹੜੀ ਤੇ ਸਾਰੇ ਜਾਣੇ ਆਵਾਂਗੇ। ਸੋ ਜਿੰਨੇ ਵੀ ਦਸ ਦੋਸਤ ਮਿੱਤਰ ਰਹਿ ਗਏ, ਉਹ ਸਾਰੇ ਜਾਣੇ ਦੁਬਾਰੇ ਫੇਰ ਪਹੁੰਚਣ। ਕਾਲਜ ਦਾ ਇੱਕ ਗਰੁੱਪ ਬਣਿਆ ਹੋਇਆ, ਉਹਨੂੰ ਜੁਆਇਨ ਕਰੋ ਫੇਸਬੁੱਕ ਦੇ ਉੱਤੇ। ਸੋ ਬਾਕੀ ਛਤਰੀ ਫਿਲਮ ਦੇਖਿਓ ਜਰੂਰ, ਮੇਰੀ ਫਿਲਮ ਆਈ ਹੈ ਨਵੀਂ ਛਤਰੀ, YouTube ਤੇ ਜਾਇਓ। ਸੋ ਉਹ ਵੀ ਇਸ ਨਾਟਕ।
ਹਾਂਜੀ ਸਰ, ਕੀ ਨਾਮ ਹੈ?
ਇਹ ਤੁਸੀਂ ਉਪਰਾਲਾ ਕੀਤਾ ਹੈ, ਬਹੁਤ ਵਧੀਆ ਉਪਰਾਲਾ ਹੈ।
ਸਤਿ ਸ਼੍ਰੀ ਅਕਾਲ।
ਕਿਵੇਂ ਤੁਹਾਡੇ ਮਨ ਚ ਆਇਆ, ਕਿਵੇਂ ਕੀ ਸੋਚਿਆ, ਕਿਵੇਂ?
ਅਸਲ ਦੇ ਵਿੱਚ ਜੀ ਅ, ਅਸੀਂ ਮਤਲਬ ਗਰੁੱਪਾਂ ਦੇ ਵਿੱਚ ਫੋਨ ਰਾਹੀਂ ਤਾਂ ਪੁਰਾਣੇ ਵਿਦਿਆਰਥੀ ਆਪਸ 'ਚ ਬਹੁਤ ਵਾਰ ਮਿਲਦੇ ਰਹਿੰਦੇ ਨੇ, ਪਰ ਕਿਤੇ ਰੂਬਰੂ ਮਿਲਣ ਦਾ ਮੌਕਾ ਜਿਹੜਾ ਉਹ ਬਹੁਤ ਘੱਟ ਮਿਲਦਾ। ਖਾਸ ਤੌਰ ਤੇ ਸਾਰੇ ਉਹ ਦੋਸਤ ਜਿਹੜੇ ਇਕੱਠੇ ਪੜ੍ਹੇ ਹੋਏ, ਉਹ ਵੀ ਕਾਲਜ ਜਦੋਂ ਜਵਾਨੀ ਪਹਿਰਾ ਪੂਰਾ ਐਂ ਜ਼ੋਰ ਤੇ ਹੁੰਦਾ ਹੈ, ਤਾਂ ਉਦੋਂ ਦੇ ਜਿਹੜੇ ਦੋਸਤ ਸੀ ਉਹਨਾਂ ਨੂੰ ਮਿਲਾਉਣ ਦੇ ਲਈ ਮੈਂ ਦੋ ਸਾਲ ਤੋਂ ਉਪਰਾਲਾ ਕਰ ਰਿਹਾ। ਲੋਹੜੀ ਦੇ ਮੌਕੇ ਤੇ ਅਸੀਂ ਬੁਲਾਈਦੇ ਆ ਤੇ ਇਸ ਵਾਰ ਵੀ ਬਹੁਤ ਸਾਰੇ ਵੀਰ ਆਏ ਨੇ, ਭੈਣਾਂ ਆਈਆਂ ਨੇ, ਤਾਂ ਬਹੁਤ ਸਾਰਾ ਪਿਆਰ ਮਿਲ ਰਿਹਾ ਹੈ, ਮਿਲ ਕੇ ਇੱਕ ਦੂਜੇ ਨੂੰ ਖੁਸ਼ੀ ਮਿਲ ਰਹੀ ਹੈ। ਤਾਂ ਸੀ ਇਹ ਕਾਫੀ ਟਾਈਮ ਦਾ ਵਲਵਲਾ ਮੇਰੇ ਮਨ 'ਚ ਕਿ ਮੈਂ ਇਹ ਕੰਮ ਕਰਾਂ, ਤੇ ਰੱਬ ਨੇ ਮੇਰਾ ਡਿਊਟੀ ਵੀ ਪ੍ਰਮਾਤਮਾ ਨੇ ਲਾਈ ਸੀ ਕਿ ਇਹ ਕੰਮ ਮੇਰੇ ਹੱਥੀਂ ਹੋਣਾ ਸੀ। ਸੋ ਫੇਸਬੁੱਕ ਰਾਹੀਂ ਸਾਰਿਆਂ ਨੂੰ ਜੋੜ ਕੇ ਮੈਂ ਇੱਥੇ ਇਹਨਾਂ ਨੂੰ ਰੂਬਰੂ ਕਰਾਉਣ ਦੀ ਕੋਸ਼ਿਸ਼ ਹਰ ਸਾਲ ਕਰਦਾ ਕਰਦਾ ਰਹਾ।
ਕਿੰਨੇ ਕੁ ਪੁਰਾਣੇ ਸਟੂਡੈਂਟ ਆਏ ਇਸ ਨੂੰ?
ਪੁਰਾਣੇ ਸਟੂਡੈਂਟਸ ਅੱਜ ਜਿਹੜੇ ਹੈਗੇ ਆ ਜੀ ਹੁਣ ਤੱਕ ਪੰਜ ਛੇ ਸੌ ਦੇ ਕਰੀਬ ਆ ਚੁੱਕੇ ਨੇ, ਬਾਕੀ ਹਲੇ ਪਹੁੰਚ ਰਹੇ ਨੇ ਬਹੁਤ ਸਾਰੇ, ਤੇ ਅੰਦਰ ਪ੍ਰੋਗਰਾਮ ਚੱਲ ਰਿਹਾ, ਅੰਦਰ ਬੈਠੇ ਨੇ ਬਹੁਤ ਸਾਰੇ ਸਟੂਡੈਂਟਸ। ਬਾਹਰ ਲੋਹੜੀ ਤੇ ਜਿਵੇਂ ਹੁਣ ਮੀਂਹ ਪੈ ਰਿਹਾ ਤਾਂ ਅੰਦਰ ਨੂੰ ਹੋ ਗਏ ਨੇ, ਤੇ ਤਕਰੀਬਨ ਸਾਨੂੰ ਉਮੀਦ ਹੈ ਵੀ ਬਾਰਾਂ ਸੌ ਤੋਂ ਪੰਦਰਾਂ ਸੌ ਦਾ ਜਿਹੜਾ ਗੈਦਰਿੰਗ ਹੈ ਜਿਹੜੀ ਉਹ ਹੋ ਜਾਣੀ ਹੈ ਇਸ ਵਾਰ।
ਕਿੰਨੇ ਕੁ ਪੁਰਾਣੇ ਸਟੂਡੈਂਟਸ ਆਏ ਨੇ?
ਸਟੂਡੈਂਟਸ ਇਹ ਮੰਨ ਕੇ ਚੱਲੋ ਜੀ ਉੱਨੀ ਸੌ ਉਨਾਹਠ ਤੋਂ ਲੈ ਕੇ ਆਏ ਹੋਏ ਨੇ, ਜਿਹੜੇ ਉੱਨੀ ਸੌ ਉਨਾਹਠ 'ਚ ਇੱਥੇ ਪੜ੍ਹ ਕੇ ਗਏ ਸੀ ਉਦੋਂ ਤੋਂ ਲੈ ਕੇ ਵਿਦਿਆਰਥੀ ਬਹੁਤ ਸਾਰੇ ਆਏ ਹੋਏ ਨੇ, ਤੇ ਹਰ ਉਮਰ ਹਰ ਵਰਗ ਦਾ ਜਿਹੜਾ ਬੰਦਾ ਤੁਹਾਨੂੰ ਉਹ ਕਾਲਜ ਦਾ ਪਾਸ ਆਊਟ ਉਹ ਮਿਲੂਗਾ ਜੀ।
ਹਾਂਜੀ।
ਬਾਲਾ ਜੀ, ਕਿਵੇਂ ਲੱਗ ਰਿਹਾ ਅੱਜ ਬੜੇ ਦਿਨਾਂ ਇਕੱਠੇ ਹੋਏ ਕਾਲਜ ਦੇ?
ਪੈਂਤੀ ਚਾਲੀ ਸਾਲ ਦੀਆਂ ਜਿਹੜੀਆਂ ਪੁਰਾਣੀਆਂ ਯਾਦਾਂ, ਉਹ ਇੱਥੇ ਇਕੱਠੇ ਹੋ ਕੇ ਐਂ ਲੱਗਦਾ ਵੀ ਕਿਹੜੇ ਦਰਖਤ ਥੱਲੇ ਬੈਠਦੇ ਸੀ, ਕਿਹੜੇ ਦਰਖਤ ਥੱਲੇ ਬੈਠ ਕੇ ਰਿਹਰਸਲਾਂ ਕਰਦੇ ਸੀਗੇ, ਕੱਲਾ ਕੱਲਾ ਖੂੰਜਾ ਅਸੀਂ ਘੁੰਮੇ। ਇਹ ਦੂਸਰੀ ਵਾਰ ਹੈ, ਪਹਿਲੀ ਵਾਰ ਹੋਈ ਸੀ ਉਦੋਂ ਥੋੜੇ ਜਿਹੇ ਘੱਟ ਸੀਗੇ ਬੰਦੇ, ਐਤਕੀ ਸਾਰੇ ਬੁਲਾ ਲਏ। ਐਤਕੀ ਜਿਹੜਾ ਸੀਗਾ ਵੀ ਜਿੱਥੇ ਵੀ ਆ ਸਕਦਾ ਉਹ ਵੀ ਬੁਲਾ ਲਿਆ ਵੀ ਚਲੋ ਕਿਵੇਂ ਨਾ ਕਿਵੇਂ ਇਕੱਠੇ ਹੋਈਏ, ਤੇ ਐਂ ਲੱਗਦਾ ਵੀ ਜਿਵੇਂ ਪੈਂਤੀ ਸਾਲ ਪਿੱਛੇ ਚਲੇ ਗਏ। ਅੱਜ ਦੀਆਂ ਗੱਲਾਂ ਲੱਗਦੀਆਂ ਵੀ ਇਹ ਅੱਜ ਹੀ ਪੜ੍ਹਦੇ ਸੀ।
ਹਾਂਜੀ ਜੀ, ਕਿਵੇਂ ਲੱਗ ਰਿਹਾ ਉਪਰਾਲਾ ਜੋ ਕਰ ਰਹੇ ਟੀਮ ਨੇ ਕੀਤਾ?
ਲੱਗ ਰਿਹਾ ਜੀ, ਅਸੀਂ ਤਾਂ ਉਡੀਕਦੇ ਰਹਿੰਦੇ ਵੀ ਕਦੋਂ ਲੋਹੜੀ ਆਵੇ ਤੇ ਫੇਰ ਇਕੱਠੇ ਹੋਈਏ, ਤੇ ਬਹੁਤ ਹੀ ਮਜ਼ਾ ਆ ਰਿਹਾ, ਆਨੰਦ ਮਾਣ ਰਹੇ।
ਕੀ ਮੈਸੇਜ ਦੇਣਾ ਚਾਹੁੰਦੇ ਜਿਹੜੇ ਨਹੀਂ ਆਏ?
ਅਸੀਂ ਤਾਂ ਕਹਿੰਦੇ ਆ ਵੀ ਆਓ ਤੇ ਪੁਰਾਣੇ ਦੋਸਤਾਂ ਨੂੰ, ਮਿੱਤਰਾਂ ਨੂੰ ਮਿਲੋ, ਬਹੁਤ ਖੁਸ਼ੀ ਹੁੰਦੀ ਹੈ, ਬਹੁਤ ਆਨੰਦ ਆਉਂਦਾ।
ਹਾਂਜੀ, ਕਿਵੇਂ ਲੱਗ ਰਿਹਾ ਇੱਥੇ ਆ ਕੇ?
ਪੁਰਾਣੇ ਦਿਨ ਯਾਦ ਆਈ ਜਾਂਦੇ, ਅਸੀਂ ਐਂ ਲੱਗਦਾ ਸੀ ਤਾਂ ਹੋਈ
ਕਿਆ ਬਾਤ ਹੈ, ਕਿਆ ਬਾਤ ਹੈ।
ਤਾਂ ਅਸੀਂ ਐਂ ਲੱਗਦਾ ਵੀ ਸਾਰੇ ਪੁਰਾਣੇ ਟਾਈਮ ਦੇ ਉਹ ਇਹ ਦੁਬਾਰਾ ਨਹੀਂ।
ਹਾਂਜੀ, ਕੀ ਮੈਸੇਜ ਕਰ ਰਹੇ
ਲੱਗ ਰਿਹਾ ਜੀ ਚਾਲੀ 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 ਵਾਲੀ ਸਾਲ ਤੋਂ ਜਿਹੜੇ ਕਾਲਜ ਨੂੰ ਅਸੀਂ ਛੱਡ ਗਏ, ਸਾਨੂੰ ਅੱਜ ਇਹ ਲੱਗ ਰਿਹਾ ਵੀ ਅਸੀਂ ਫੇਰ ਉੱਥੇ ਹਾਂ ਤੇ ਇੱਥੇ ਅਸੀਂ ਪੜ੍ਹਦੇ ਹਾਂ। ਤੇ ਸਾਰੇ ਮਿੱਤਰ, ਸਾਰੇ ਦੋਸਤ, ਹੁਣ ਦੇਖੋ ਸਾਡੇ ਬੱਚੇ ਇਹਨਾਂ ਕਾਲਜਾਂ ਨੂੰ ਪਾਸ ਆਊਟ ਕਰ ਚੁੱਕੇ ਆ, ਪਰ ਸਾਨੂੰ ਇਹ ਲੱਗਦਾ ਵੀ ਅਸੀਂ ਹਲੇ ਇਸੇ ਕਾਲਜ 'ਚ ਹਾਂ ਤੇ ਇਹ ਉਪਰਾਲੇ ਹੋਣੇ ਚਾਹੀਦੇ ਆ। ਜਿਹੜੇ ਭੈਣ ਭਾਈ ਦੂਰ ਆ ਨਹੀਂ ਆ ਸਕੇ, ਉਹਨਾਂ ਨੂੰ ਰਿਕੁਐਸਟ ਹੈ ਵੀ ਅੱਗੇ ਨੂੰ ਜ਼ਰੂਰ ਆਓ ਤਾਂ ਕਿ ਅਸੀਂ ਮਿਲ ਸਕੀਏ, ਤੁਸੀਂ ਵੀ ਇੰਜੋਏ ਕਰ ਸਕੋ। Thank you so much.
ਕਿਵੇਂ ਲੱਗ ਰਿਹਾ?
ਐ ਲੱਗਦਾ ਫਿਰ ਬਚਪਨ ਦੁਬਾਰਾ ਆ ਗਿਆ, ਸਭ ਕੁਝ ਭੁੱਲ ਚੁੱਕਿਆ, ਕੋਈ ਟੈਨਸ਼ਨ ਨਹੀਂ ਔਰ ਇਹ ਮਸਤ ਹੋ ਕੇ ਨੱਚਣ ਜੀ ਕਰਦਾ ਹੈ। ਐ ਲੱਗਦਾ ਬਿਲਕੁਲ ਫਰੈਸ਼ ਹੈ, ਫਿਰ ਉਹੀ ਤਾਜ਼ਗੀ, ਉਹੀ ਹਰਿਆਲੀ, ਉਹੀ ਯਾਰ ਦੋਸਤ, ਉਹੀ
ਪੁਰਾਣੀਆਂ ਗੱਲਾਂ
ਪੁਰਾਣੀਆਂ ਗੱਲਾਂ ਯਾਦ ਆ ਰਹੀਆਂ ਸਾਰੀਆਂ। ਇੰਨਾ ਚਿਰ ਨਹੀਂ ਇੰਜੋਏ ਕੀਤਾ ਕਾਲਜ ਹੈ, ਪੁਰਾਣੀ ਲਾਈਫ ਵਧੀਆ ਇੰਜੋਏ ਕਰ ਰਹੇ ਆ। ਹਾਂਜੀ ਹਾਂਜੀ ਵੀਰ ਜੀ, ਕੀ ਹਾਲ ਹੈ ਵੀਰ ਜੀ?
ਹੈਲੋ ਹੈਲੋ, ਵਧੀਆ ਜੀ ਵਧੀਆ।
ਹਾਂਜੀ ਹਾਂਜੀ, ਕਿਵੇਂ ਚੱਲ ਰਿਹਾ ਜੀ? ਕਿਵੇਂ ਲੱਗ ਰਿਹਾ ਕਾਲਜ ਆ ਕੇ ਪੁਰਾਣੇ ਯਾਰ ਦੋਸਤ?
ਮੈਂ ਕਹਿੰਦਾ ਕਮਾਲ ਹੋ ਗਈ ਜੀ, ਬਸ ਪੁੱਛੋ ਨਾ। ਚਾਲੀ ਸਾਲਾਂ ਬਾਅਦ ਜਿਹਨਾਂ ਦੋਸਤਾਂ ਨੂੰ ਮਿਲ ਰਹੇ ਆ, ਉਹ ਤਾਂ ਜੱਫੀ ਪਾ ਕੇ ਛੱਡਣ ਨੂੰ ਜੀ ਨਹੀਂ ਕਰਦਾ ਪਿਆ।
ਕਿਆ ਬਾਤ ਹੈ,
ਵਾਹ ਹਾਲ ਹੈ ਹਨਾ।
ਵਧੀਆ ਉਪਰਾਲਾ ਜੀ ਟੀਮ ਆਇਆ।
ਜਿਹੜੀ ਪੁਰਾਣੀ ਫ੍ਰੈਗਰੈਂਸ ਜਿਹੜੀ ਨਾ, ਉਹ ਵਾਪਸ ਆ ਗਈ ਹੈ ਨਾ।
ਗੁੱਡ ਗੁੱਡ, ਵੈਰੀ ਠੀਕ।
ਖੁਸ਼ਬੂ ਇਧਰੋਂ ਆ ਰਹੀ ਹੈ, ਉਧਰੋਂ ਆ ਰਹੀ ਹੈ।
ਹਾਂਜੀ ਭੈਣ ਜੀ, ਦੱਸੋ ਜੀ, ਕਿਵੇਂ ਲੱਗ ਰਿਹਾ ਅੱਜ ਕਾਲਜ ਆ ਕੇ? ਬੜੀ ਦੇਰ ਬਾਅਦ ਕਾਲਜ ਆਏ ਹੋ।
ਬਹੁਤ ਹੀ ਜ਼ਿਆਦਾ ਅੱਛਾ ਲੱਗਿਆ ਜੀ। ਸਭ ਤੋਂ ਪਹਿਲਾਂ ਤਾਂ ਇੱਥੇ ਆ ਕੇ ਹੀ ਲੱਗਦਾ ਵੀ ਇਸ ਧਰਤੀ ਨੂੰ ਸਲਾਮ ਕਰੀਏ ਜਿਹਨੇ ਇੰਨਾ ਕੁ ਇੱਥੇ ਸਾਨੂੰ ਅਹ, ਖੁਸ਼ੀਆਂ ਦਿੱਤੀਆਂ, ਪਿਆਰ ਦਿੱਤੇ। ਔਰ ਅੱਜ ਮੈਂ ਸਿਰਫ ਇਹੀ ਕਹਿਣਾ ਚਾਹੁੰਦੀ ਹਾਂ ਕਿ ਅਹ, ਸਾਰਿਆਂ ਨੂੰ ਪੁੱਛਣਾ ਚਾਹੁੰਦੀ ਹਾਂ ਕਿ ਕੀ ਮੈਨੂੰ ਪਹਿਚਾਣਿਆ?
ਹਾਂਜੀ, ਬਿਲਕੁਲ ਪਹਿਚਾਨਿਆ।
ਪਹਿਚਾਣਿਆ?
ਕੌਣ ਹੈ?
ਹਾਂਜੀ, ਮੈਂ ਗਿੱਧੇ ਵਾਲੀ ਮਨਦੀਪ।
ਕਿੱਦੇ ਵਾਲੇ ਮਨਦੀਪ ਢਿੱਲੋਂ। ਹਾਂਜੀ, ਕੀ ਮਹਿਸੂਸ ਹੋ ਰਿਹਾ ਕਾਲਜ ਆ ਕੇ ਅੱਜ?
ਬਹੁਤ ਵਧੀਆ, ਬਹੁਤ ਹੀ ਜ਼ਿਆਦਾ।
ਹਾਂ ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਰਜਿੰਦਰਾ ਕਾਲਜ ਵਿੱਚ।
ਇੱਕ ਮਿੰਟ, ਇੱਕ ਮਿੰਟ, ਹਾਂ ਜੀ।
ਹਾਂ ਡਾਕਟਰ ਸਾਹਿਬ, ਕਿਵੇਂ ਲੱਗ ਰਿਹਾ ਅੱਜ? ਬਹੁਤ ਦੇਰ ਬਾਅਦ ਆਏ ਕਾਲਜ 'ਚ।
ਬੜਾ ਵਧੀਆ ਲੱਗਿਆ ਜੀ, ਬੜੇ ਸਾਲਾਂ ਬਾਅਦ ਇਸ ਕਾਲਜ 'ਚ ਆਏ ਹਾਂ, ਕਿਉਂਕਿ ਇੱਥੋਂ ਹੀ ਪੜ੍ਹੇ ਹਾਂ, ਇਸੇ ਕਾਲਜ ਦੀ ਦੇਣ ਹੈ ਕਿ ਅਸੀਂ ਕੁਝ ਕਰ ਸਕੇ ਹਾਂ ਲਾਈਫ 'ਚ, ਤਾਂ ਬੜਾ ਅੱਛਾ ਲੱਗਦਾ। ਪੁਰਾਣੇ ਸਾਰੇ ਦੋਸਤ ਮਿਲੇ। ਸਾਡਾ ਪੁਰਾਣਾ ਸਪੀਕਰ ਡਰਾਮਾ ਕਲੱਬ ਹੁੰਦਾ ਸੀ ਕਾਲਜ 'ਚ, ਐਨ ਐਸ ਐਸ ਵਾਲੇ ਹੁੰਦੇ ਸਾਰੇ, ਉਹਨਾਂ 'ਚੋਂ ਬਹੁਤ ਜ਼ਿਆਦਾ ਅੱਜ ਜਿਹੜੇ ਉਸ ਟਾਈਮ ਦੇ ਸਟੂਡੈਂਟ ਮਿਲੇ, ਬੜਾ ਚੰਗਾ ਲੱਗਿਆ ਕਾਲਜ 'ਚ ਆ ਕੇ।
ਜਿਹੜੇ ਪ੍ਰਬੰਧਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਪ੍ਰਬੰਧਕ ਨਾਲ?
ਬਹੁਤ ਵਧਾਈ ਦੇ ਪਾਤਰ ਹੈ ਜੀ, ਇੰਨੇ ਬੰਦਿਆਂ ਨੂੰ ਉਹਨਾਂ ਨੇ ਇਕੱਠੇ ਕੀਤਾ ਹੈਗਾ, ਤਾਂ ਇਹੀ ਹੈ ਵੀ ਅੱਗੇ ਤੋਂ ਵੀ ਜੇ ਕਰਦੇ ਰਹਿਣ ਤਾਂ ਵਧੀਆ ਗੱਲ ਹੈ, ਹੋਰ ਵੱਧ ਲੋਕੀ ਜੁੜਨਗੇ, ਲੋਕਾਂ ਨੂੰ ਹੋਰ ਪਤਾ ਲੱਗੂ ਵੀ ਹਰ ਸਾਲ ਇੱਕ ਇਹਨੂੰ ਸਾਲਾਨਾ ਇਵੈਂਟ ਬਣਾ ਲੈਣਾ ਚਾਹੀਦਾ।
Good, thank you.
ਹਾਂਜੀ।
ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੇ ਰਜਿੰਦਰਾ ਕਾਲਜ ਵਿੱਚ, ਜਿੱਥੇ ਕਿ ਓਲਡ ਸਟੂਡੈਂਟ ਮੀਟ ਹੋ ਰਹੀ ਹੈ, ਜਿਸ ਵਿੱਚ ਦੂਰ ਦੂਰ ਤੋਂ ਜੋ ਇਸ ਕਾਲਜ ਤੋਂ ਪਾਸ ਆਊਟ ਕਰ ਚੁੱਕੇ ਹਨ, ਚਾਲੀ ਤੋਂ ਪੰਜਾਹ ਸਾਲ ਦੇ ਵੱਖ ਵਾਧੇ ਇਕੱਠੇ ਹੋ ਰਹੇ ਹਨ। ਇਹ ਜੋ ਵੀ ਉਪਰਾਲਾ ਕੀਤਾ ਗਿਆ ਹੈ, ਇਹ ਓਲਡ ਐਸੋਸੀਏਸ਼ਨ ਜੋ ਬਣੀ ਹੋਈ ਹੈ ਇੱਥੇ ਗੈਰੀ ਢਿੱਲੋਂ, ਉਹਨਾਂ ਵੱਲੋਂ ਕੀਤਾ ਗਿਆ ਹੈ। ਇਹ ਪੂਰੀ ਟੀਮ ਇਸ ਲਈ ਵਧਾਈ ਦੇ ਪਾਤਰ ਹੈ। ਇਹ ਪ੍ਰੋਗਰਾਮ ਇਹੋ ਜਿਹੇ ਹੋਣੇ ਚਾਹੀਦੇ ਹੈ ਜਿਸ ਨਾਲ ਲੋਕਾਂ 'ਚ ਆਪਸੀ ਮੇਲ ਮਿਲਾਪ ਵੱਧਦਾ ਹੈ ਤੇ ਲੋਕਾਂ ਨੂੰ ਪਤਾ ਚੱਲਦਾ ਵੀ ਅਸੀਂ ਇੱਥੇ ਆ ਰਹੇ ਹਾਂ, ਸਾਡਾ ਇਹ ਇੱਥੇ ਅਸੀਂ ਨਿਕਲ ਗਏ ਹਾਂ, ਇੱਥੋਂ ਪੜ੍ਹੇ ਹਾਂ, ਇੱਥੋਂ ਲਿਖੇ ਹਾਂ, ਤੇ ਬਹੁਤ ਵਧੀਆ ਇਹ ਉਪਰਾਲਾ ਹੈ। ਕੈਮਰਾਮੈਨ ਜੱਸ ਦੇ ਨਾਲ ਪੀ ਐਸ ਮਿੱਠਾ।